ਵੀਡੀਓ ਔਨ ਰੱਖ, ਵੀਡੀਓ ਔਨ ਰੱਖ, ਨਾਲੇ ਰੋਕੀ ਨਾ। ਉਹਨੂੰ ਫੜਾ, ਢੱਟ ਨੂੰ ਫੜਾ, ਰੋਕੀ ਨਾ ਗੱਡੀ, ਬਸ ਇੰਨਾ ਕਹਿ ਰੱਖੀ, ਸਾਲਾ ਕੋਈ ਕੋਈ ਭੱਜੀ ਜਾਵੇ। ਥੱਲੇ ਉਹਦਾ ਸਾਲਾ ਆ ਜਾਵੇ, ਕੋਈ ਚੱਕਰ ਨਹੀਂ।
ਗੱਡੀ ਆ ਗਈ ਜੀ ਇੱਕ। ਜਿਹੜੇ ਸੁੱਖੇ ਨੇ ਕੈਮਰਾ ਬੰਦ ਕਰਤਾ ਸੀ, ਦੁਬਾਰਾ ਔਨ ਕੀਤਾ ਕੈਮਰਾ। ਪਤਾ ਨਹੀਂ ਇਹਦੇ ਵਿੱਚ ਕੀ ਆ ਗੱਡੀ ਦੇ ਵਿੱਚ। ਛੋਟੀਆਂ ਗੱਡੀਆਂ, ਇਹ ਕੋਈ ਇਹਦਾ ਕੋਈ ਵਿਆਹ ਵਾਲੇ ਆਏ ਲੱਗਦੇ ਆ। ਆਹ ਵੇਖ ਲਓ, ਦਰਖਤ ਪੱਟੇ ਪਏ।
ਆਹ ਵੇਖੋ ਜੀ ਟਿੱਬੇ। ਆ ਲਓ, ਇੱਥੋਂ ਗੱਡੀ ਤਾਂ ਰੁਕਣੀ।
ਉਸਤਾਦ, ਇਹਨਾਂ ਤੋਂ ਡਰ ਲੱਗੀ ਜਾਂਦਾ। ਲੈ, ਆਹ ਭਾਊ ਦੇ ਡਰ ਬਣਿਆ ਪਿਆ, ਲੈ ਝਾੜ। ਐਵੇਂ ਭੂਤ ਹੁੰਦੀ ਬਾਰਾਂਸਿੰਗਾ ਹੈ। ਉਹ ਸਾਹਮਣੇ ਇੱਕ ਗੱਡੀ ਹੋਰ ਆਉਂਦੀ ਹੈ। ਹੁਣ ਤਾਂ ਸ਼ਹਿਰ ਸਟਾਰਟ ਹੋ ਗਿਆ, ਸ਼ਹਿਰ। ਕਹਿੰਦੇ ਤਾਂ ਹੈ ਇੱਥੇ ਵੀ ਚਾਂਸ ਬਣਦਾ।
ਸ਼ਹਿਰ ਆ ਗਿਆ ਨਾ ਇੱਧਰ।
ਮਗਰ ਸਾਧਨ ਆਈ ਹੈ ਨਾ।
ਆਏ ਤਾਂ ਉਦੋਂ ਵੀ ਔਖਾ।
ਆ ਦੂਸਰੀ ਵਾਰੀ ਕੈਮਰਾ ਫੇਰ ਔਨ ਕੀਤਾ ਸੁੱਖੇ ਨੇ, ਪਹਿਲਾਂ ਬੰਦ ਕਰਤਾ ਸੀ ਕਿਉਂਕਿ ਦੋ ਗੱਡੀਆਂ ਪਹਿਲਾਂ ਟੱਪ ਗਈਆਂ। ਹੁਣ ਸਾਨੂੰ ਡਰ ਲੱਗਿਆ ਪਿਆ ਕਿਤੇ ਕੋਈ ਗੱਡੀ ਹੋਰ ਹੀ ਨਾ ਹੋਵੇ।
ਲਾਈਟ ਬੰਦ ਕਰ।
ਹੁਣ ਸਹੀ ਹੋ ਗਿਆ। ਇਹ ਵੀ ਸੌਖਾ ਹੋ ਗਿਆ।
ਪਿੰਡ ਬੂਰਾ ਗੁੱਜਰ ਪਹੁੰਚ ਗਏ ਅਸੀਂ। ਇੱਥੋਂ ਤੱਕ ਤਾਂ ਅਸੀਂ ਡਰਦੇ ਡਰਦੇ ਹੀ ਆਏ ਆ। ਆ ਗਿਆ ਮੋਟਰਸਾਈਕਲ ਪਿੱਛੇ। ਕਰੀ, ਕਰੀ, ਕੰਨਾ ਕੰਨੀ ਕਰੀ।
ਮੁਕਤਸਰ ਦਾ ਭਾਜੀ।
ਹਾਂਜੀ, ਦੱਸੋ।
ਭਾਜੀ, ਮੈਂ ਬਾਈ ਨੂੰ ਪੁੱਛਿਆ, ਮਨੋਹਰ ਦੇਸ, ਕੀ ਹਾਲ ਹੈ ਉਸਤਾਦ ਜੀ?
ਕੀ ਹਾਲ ਹੈ?
ਠੀਕ ਠਾਕ ਹੈ ਜੀ। ਵਧੀਆ, ਵਧੀਆ। ਬੁਲਾ ਲਿਆ ਮੈਂ, ਦਾ ਭਾਈਚਾਰਾ ਬਾਈ।
ਤੁਸੀਂ ਕਿੱਧਰੋਂ ਆਏ ਆ ਜੀ?
ਮਲਵਈ ਗਿੱਧਾ ਲਾ ਕੇ ਅਸੀਂ ਆਏ ਹਾਂ, ਸਾਦਿਕ।
ਮਲਵਈ ਗਿੱਧੇ ਵਾਲੇ ਕਿਹੜੇ ਆ?
ਤੇ ਨਹੀਂ ਆ। ਵਧੀਆ, ਵਧੀਆ ਉਸਤਾਦ, ਠੀਕ ਠਾਕ।
ਕਿੱਥੋਂ, ਕਿਹੜੀ ਟੀਮ ਵਾਲੇ ਆ?
ਅਸੀਂ ਉਹਨਾਂ ਨਾਲ ਗੁਰਦਿੱਤ ਨਾਲ ਜਾਣਾ ਨਾ ਮੈਂ।
ਅੱਛਾ, ਅੱਛਾ।
ਮੁਕਤਸਰ ਸਹੇਲੇ ਵਾਲੇ ਤੇ ਜਾਂ ਕਾਲੇ ਵਾਲੇ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਮਲਵਈ ਗਿੱਧੇ ਵਾਲੇ ਆ?
ਬਾਈ ਯਾਰ, ਲੈ ਪਛਾਣ ਜਾਂਦੇ।
ਇਧਰੋਂ ਸਾਧ ਸੂਦ ਕੋਲੋਂ ਆਏ ਲਾ ਕੇ ਨਾ ਇਹ।
ਬਾਈ ਚੀਕਾਂ ਕਢਾ ਤੀਆਂ ਉਹਨੇ ਮੇਰੇ।
ਇਹ ਬਾਈ ਗੁਰਦਿੱਤ ਕਿੱਥੋਂ ਦਾ ਜਿਹਨਾਂ ਲਾਉਂਦੇ ਆ?
ਕੋਟਕਪੂਰੇ ਦਾ।
ਤੇ ਕਹਿੰਦੇ ਕੋਟਕਪੂਰੇ ਨਹੀਂ ਗਏ ਉਹਦੇ ਨਾਲ?
ਨਹੀਂ, ਉਹ ਅੱਜ ਤਾਂ ਆਪਦਾ ਲਾ ਲੂ ਕੇ ਆਏ ਹੋਣੇ ਆ। ਉਹਦੇ ਸਲਵਾਰ ਸੂਟ ਜਿਹਾ ਪਾਇਆ ਹੋਇਆ।
ਯਾਰ ਜਿੱਥੇ ਮਰਜ਼ੀ ਆਪ ਸ਼ਹਿਰ ਆ ਜਾਂਦਾ।
ਬਾਈ ਆਪਾਂ ਡਰਦੇ ਹੀ ਆਏ ਆ ਪਿੱਛੇ। ਗਲਤੀ ਕਰਤੀ ਮੁੰਡਿਓ, ਆਪਾਂ ਤੁਹਾਨੂੰ ਉੱਥੇ ਲਾਹੁਣਾ ਸੀ ਰੂਮ 'ਚ ਯਾਰ।
ਉਹਨੇ ਫਿਰ ਐਂ ਕਰਦੀ ਗੱਡੀ। ਐਂ ਕਰਦੀ ਨਿੱਕੂ ਦੇ ਘਰਾਂ ਕੋਲ।
ਡੀਏਵੀ ਸਕੂਲ ਕਿਹੜਾ ਉਸਤਾਦ? ਮੁੰਡੇ ਵਾਲਾ? ਉਹ ਵੀ ਰੋਡ ਤੇ। ਆਉਂਦੀ ਵਾਰੀ ਅਸੀਂ ਆਵਾਂਗੇ। ਗਊਸ਼ਾਲਾ ਕੋਲ, ਬਾਬਾ ਜੀ ਦਾ ਤੇ ਰੱਖੋ। ਵਿਚਾਲੇ ਹੀ। ਮੋਟਰਸਾਈਕਲ ਸੀ ਨਾ ਇੱਧਰੋਂ, ਹਨਾ? ਹੁਣ ਕਿੱਧਰ ਨੂੰ ਜਾਣਾ?
ਨਿੱਕੂ ਦੇ ਘਰਾਂ ਨੂੰ ਮੋੜ ਕੇ ਸਿੱਧਾ ਕੋਟ ਰੋਡ ਤੇ ਚਲਾ ਜਾ।
ਉਸਤਾਦ ਨੂੰ ਲਾਹੁਣਾ ਉੱਥੇ।
ਉਧਰ ਉੱਤੋਂ ਹੀ ਕੱਢ ਕੇ ਲੈ, ਉਧਰ ਘਰਾਂ ਨੂੰ ਲਾਏ।
ਦੂਜੇ ਨੂੰ ਵੀ ਲਾਹੁਣਾ ਡੀਏਵੀ ਸਕੂਲ ਕੋਲ।
ਜਿੱਧਰ ਮਰਜ਼ੀ ਲੈ
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਜੀ, ਸਾਡੇ ਮੁਕਤਸਰ ਸਾਹਿਬ ਐਂਟਰ ਹੋ ਗਏ ਆ ਸੂਏ ਦੇ ਉੱਪਰ। ਸੋ ਇੱਥੇ ਕਰਦੇ ਆ ਜੀ ਵਲੌਗ ਦੀ ਸਮਾਪਤੀ ਆਪਾਂ। ਆ ਮੁੰਡੇ ਵੀ ਖੜ ਗਏ ਆ, ਪੁੱਛੀਏ ਜੀ ਕੀ ਕਹਿੰਦੇ ਆ।
ਓਕੇ ਬਾਈ।
ਓਕੇ।
ਦੋਵੇਂ ਢੋਲੀਆਂ ਸੀ, ਕਦੇ ਲੋੜ ਪਈ ਤਾਂ ਯਾਦ ਕਰ ਲਈ।
ਅੱਛਾ, ਕਿਹੜੇ ਏਰੀਏ ਦੇ ਆ?
ਮੁਆਸੇ ਲੈਣਾ ਪੈਂਦਾ ਬਾਈ।
ਅੱਛਾ।
ਆਹ ਸੋਨੂ ਖਾਨ ਦਾ ਮੁੰਡਾ ਜਿਹੜਾ ਖਾਨ ਸਾਹਿਬ ਨਾਲ ਜਾਂਦਾ।